ਜ਼ਿਲ੍ਹਾ ਪੁਲਿਸ ਮੁਖੀ ਸੁਰਿੰਦਰ ਲਾਂਬਾ ਦੇ ਦਿਸ਼ਾ ਨਿਰਦੇਸ਼, ਐਸਪੀ ਸਰਬਜੀਤ ਸਿੰਘ ਬਾਹੀਆ ਦੀਆਂ ਹਦਾਇਤਾਂ ਅਧੀਨ ਦਸੂਹਾ ਪੁਲਿਸ ਵੱਲੋਂ ਡੀਐਸਪੀ ਜਗਦੀਸ਼ ਅਤਰੀ ਦੀ ਨਿਗਰਾਨੀ ਹੇਠ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਅਧੀਨ S.h.o Dasuya ਹਰਪ੍ਰੇਮ ਸਿੰਘ ਵੱਲੋਂ ਗਠਿਤ ਟੀਮ ਵੱਲੋਂ ਇੱਕ ਨੌਜਵਾਨ ਨੂੰ ਨਜਾਇਜ਼ ਦੇਸੀ ਪਿਸਟਲ ਅਤੇ ਜਿੰਦਾ ਰੌਂਦਾਂ ਸਮੇਤ ਕਾਬੂ ਕਰਕੇ ਸਫਲਤਾ ਹੱਥ ਲੱਗੀ ਹੈ। ਪ੍ਰੈਸ ਵਾਰਤਾ ਦੌਰਾਨ ਜਾਣਕਾਰੀ ਸਾਂਝੀ ਕਰਦਿਆਂ S.h.o Dasuya ਹਰਪ੍ਰੇਮ ਸਿੰਘ ਹੋਰਾਂ ਦੱਸਿਆ ਕਿ ਮੁਖਬਰ ਖਾਸ ਦੀ ਸੂਚਨਾ ਤੇ ਰੰਧਾਵਾ ਸ਼ੂਗਰ ਮਿਲ ਨਜ਼ਦੀਕ ਕੀਤੀ ਗਈ ਨਾਕੇਬੰਦੀ ਦੌਰਾਨ ਇੱਕ ਨੌਜਵਾਨ ਵਾਸੀ ਥਾਣਾ ਗੜ੍ਹਦੀਵਾਲ ਨੂੰ ਨਜਾਇਜ਼ ਦੇਸੀ ਪਿਸਟਲ ਅਤੇ ਤਿੰਨ ਜਿੰਦਾ ਰੌਂਦਾਂ ਸਮੇਤ ਕਾਬੂ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਮਾਣਯੋਗ ਅਦਾਲਤ ਪਾਸੋਂ ਰਿਮਾਂਡ ਪ੍ਰਾਪਤ ਕਰਕੇ ਦੋਸ਼ੀ ਪਾਸੋਂ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਉਕਤ ਦੋਸ਼ੀ ਖਿਲਾਫ ਥਾਣਾ ਗੜ੍ਹਦੀਵਾਲ ਵਿਖੇ ਪਹਿਲੇ ਵੀ ਮਾਮਲੇ ਦਰਜ ਹਨ।
ਜ਼ਿਲ੍ਹਾ ਹੁਸ਼ਿਆਰਪੁਰ ਸ੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਜੀ ਵੱਲੋਂ ਮਾੜੇ ਅਨਸਰਾਂ ਨੂੰ ਕਾਬੂ ਪਾਉਣ ਲਈ ਜ਼ਿਲ੍ਹੇ ਵਿੱਚ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਮਾਨਯੋਗ ਐਸਪੀ ਸਾਹਿਬ ਸਰਬਜੀਤ ਬਾਹੀਆ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਤੇ ਮਾਨਯੋਗ ਡੀਐਸਪੀ ਜਗਦੀਸ਼ ਰਾਜ ਅਤਰੀ ਜੀ, ਸਬ ਡਿਵੀਜ਼ਨ ਦਸੂਹਾ ਜੀ ਜੇਰੇ ਨਿਗਰਾਨੀ ਐਸਆਈ ਹਰਪਾਲ ਸਿੰਘ ਸਮੇਤ ਪੁਲਿਸ ਪਾਰਟੀ ਦੇ ਗਸ਼ਤ ਵਾਚ ਚੈਕਿੰਗ ਸ਼ੱਕੀ ਪੁਰਸ਼ਾਂ ਦੇ ਸਬੰਧ ਦੇ ਵਿੱਚ ਸ਼ੂਗਰ ਮਿਲ ਰੰਧਾਵਾ ਮੌਜੂਦ ਸੀ, ਤਾਂ ਉੱਥੇ ਉਹਨਾਂ ਨੂੰ ਇੱਕ ਮੁਖਬਰੀ ਹੋਈ ਹੈ। ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਅਨਿਲ ਕੁਮਾਰ ਪੁੱਤਰ ਸਵਰਨ ਸਿੰਘ ਵਾਸੀ ਭਾਨੋਵਾਲ ਥਾਣਾ ਗੜ੍ਹਦੀਵਾਲ ਪਾਸ ਇੱਕ ਦੇਸੀ ਪਿਸਟਲ, ਨਜਾਇਜ਼ ਹਥਿਆਰ ਤੇ ਉਹਦੇ ਕੋਲੇ ਕਾਰਤੂਸ ਵੀ ਹੋ ਸਕਦੇ ਆ। ਜੇਕਰ ਉਹ ਤੇ ਰੇਡ ਕੀਤੀ ਜਾਵੇ ਤਾਂ ਉਹ ਕਾਬੂ ਆ ਸਕਦਾ ਹੈ, ਜਿਸ ਤਹਿਤ ਥਾਣਾ ਦਸੂਹਾ ਵਿਖੇ ਮੁਕੱਦਮਾ ਨੰਬਰ 119 ਮਿਤੀ 11/6/2024 ਅੰਡਰ ਸੈਕਸ਼ਨ 25, 54, 59 ਆਰਮਜ਼ ਐਕਟ ਦਰਜ ਰਜਿਸਟਰ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਮੁਕੱਦਮੇ ਦੀ ਤਫਤੀਸ਼ ਦੌਰਾਨ ਦੋਸ਼ੀ ਅਨਿਲ ਕੁਮਾਰ ਨੂੰ ਮਿਤੀ 11/6/2024 ਨੂੰ ਹੀ ਹਸਪਤਾਲ ਤੱਕ ਗ੍ਰਿਫਤਾਰ ਕਰ ਲਿਆ ਗਿਆ ਹੈਗਾ, ਜਿਸ ਪਾਸੋਂ ਇੱਕ ਦੇਸੀ ਪਿਸਟਲ ਤੇ ਤਿੰਨ ਜਿੰਦਾ ਰੌਂਦ ਆਪਣੇ ਬਰਾਮਦ ਹੋਏ ਹਨ। ਹੁਣ ਦੋਸ਼ੀ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨਾ ਹੈਗਾ ਤੇ ਉਹਦਾ ਪੁਲਿਸ ਰਿਮਾਂਡ ਹਾਸਲ ਕਰਨਾ ਹੈ। ਪੁਲਿਸ ਰਿਮਾਂਡ ਹਾਸਲ ਕਰਕੇ ਉਹ ਤੋਂ ਹੋਰ ਫਰਦਰ ਡੂੰਘਾਈ ਨਾਲ ਪੁੱਛਗਿੱਛ ਕਰਨੀ ਹੈ ਕਿ ਇਹ ਜਿਹੜਾ ਆਪਣੇ ਕੋਲੇ ਵੈਪਨ ਪਿਸਟਲ ਹੈ ਤੇ ਰੌਂਦ ਹੈ, ਇਹ ਕਿੱਥੋਂ ਲੈ ਕੇ ਆਇਆ ਹੈ ਤੇ ਕਿਸ ਪਰਪਸ ਲਈ ਲੈ ਕੇ ਆਇਆ।
ਸਰ, ਦੋਸ਼ੀ ਦੇ ਖਿਲਾਫ ਕੋਈ ਹੋਰ ਥਾਣੇ 'ਚ ਕੋਈ ਪਰਚੇ ਹੋਏ?
ਇਹ ਦੋਸ਼ੀ ਖਿਲਾਫ ਪਹਿਲਾਂ ਵੀ ਥਾਣਾ ਗੜ੍ਹਦੀਵਾਲ ਵਿਖੇ ਹਰਟ ਕੇਸ ਦੇ ਲੜਾਈ ਝਗੜੇ ਦੇ ਹੈਗੇ ਆ, ਤਿੰਨ ਮੁਕੱਦਮੇ ਦਰਜ ਹੈ।